ਭੂਚਾਲ ਦੇ ਝਟਕਿਆਂ ਨੇ ਲੋਕਾਂ 'ਚ ਹਫੜਾ ਤਫੜੀ ਮਚਾ ਕੇ ਰੱਖ ਦਿੱਤੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਭੂਚਾਲ ਦੇ ਆਉਣ ਨਾਲ ਮਿਆਂਮਾਰ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ। ਇੱਕ ਵੱਡੀ ਬਿਲਡਿੰਗ ਡਿੱਗੀ, ਬਿਲਡਿੰਗ ਦੇ ਨਾਲ-ਨਾਲ ਘਰਾਂ 'ਚ ਵੀ ਨੁਕਸਾਨ ਹੋਇਆ। ਹਾਲਾਂਕਿ ਲੋਕ ਆਪਣੇ ਘਰਾਂ 'ਚ ਸਨ, ਫਿਰ ਵੀ ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਹੋਏ। ਦੱਸਿਆ ਜਾ ਰਿਹਾ ਹੈ ਕਿ ਭੂਚਾਲ ਦੀ ਗਹਿਰਾਈ ਦਸ ਕਿਲੋਮੀਟਰ ਹੈ। ਦਰਅਸਲ ਇਹ ਭੂਚਾਲ ਦੇ ਝਟਕੇ ਲੋਕਾਂ ਨੂੰ ਘਰਾਂ 'ਚ ਰਹਿ ਕੇ ਮਹਿਸੂਸ ਹੋਏ। ਮਿਆਂਮਾਰ ਦੇ ਨਾਲ ਲੱਗਦੇ ਇਲਾਕੇ ਥਾਈਲੈਂਡ, ਨਿਊਯਾਰਕ ਦੇ ਵਿੱਚ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਤੇ ਨਾਲ ਹੀ ਬਿਲਡਿੰਗ ਦੇ ਨਾਲ-ਨਾਲ ਘਰਾਂ ਦਾ ਵੀ ਨੁਕਸਾਨ ਹੋਇਆ। ਹਾਲਾਂਕਿ ਦੱਸ ਦਈਏ ਕਿ ਲੋਕ ਆਪਣੇ ਘਰਾਂ ਦੇ ਵਿੱਚ ਸਨ, ਫਿਰ ਵੀ ਉਹਨਾਂ ਨੂੰ ਭੂਚਾਲ ਦੇ ਝਟਕੇ ਮਹਿਸੂਸ ਹੋਏ। ਦੱਸਿਆ ਜਾ ਰਿਹਾ ਹੈ ਕਿ ਸੱਤ ਇਸ਼ਾਰੀਆ ਸੱਤ ਤੀਬਰਤਾ ਦੇ ਨਾਲ ਭੂਚਾਲ ਆਇਆ ਸੀ, ਜਿਸਨੇ ਮਿਆਂਮਾਰ ਦੇ ਵਿੱਚ ਤਬਾਹੀ ਮਚਾਈ। ਇੰਨੀ ਉੱਚੀ ਬਿਲਡਿੰਗ ਡਿੱਗੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਮਿਆਂਮਾਰ ਦੇ ਵਿੱਚ ਲੋਕਾਂ ਦੇ ਵਿੱਚ ਹਫੜਾ ਤਫੜੀ ਮਚ ਗਈ। ਘਰਾਂ ਦੇ ਨਾਲ-ਨਾਲ ਬਿਲਡਿੰਗ ਦਾ ਬਹੁਤ ਨੁਕਸਾਨ ਹੋਇਆ ਤੇ ਇਸ ਦੇ ਨਾਲ ਹੀ ਥਾਈਲੈਂਡ ਦੇ ਵਿੱਚ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਭੂਚਾਲ ਦੇ ਝਟਕੇ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਹਫੜਾ ਤਫੜੀ ਮਚ ਗਈ ਹੈ।